ਸਵਈਆ। ਵਿਪਨ ਕੀ ਤ੍ਰੀ ਕੀ ਸੁਣ ਕੈ ਕਬ ਰਾਜ ਕਹਿਓ ਦਿਜ ਔਰ ਕਹੀਜੈ। ਕਵੀ ਰਾਜ ਕਹਿੰਦੇ ਹਨ, ਬ੍ਰਾਹਮਣ ਦੀਆਂ ਇਸਤਰੀਆਂ ਦੀ ਗੱਲ ਸੁਣ ਕੇ ਬ੍ਰਾਹਮਣ ਕਹਿਣ ਲੱਗੇ, ਕਾਨੈ ਕਥੈ ਅਤ ਰੋਚਨ ਜੀ, ਵਿਚਾਰ ਕਹੋ ਜਹ ਤੇ ਫੁਨ ਜੀਜੈ। ਕੁਝ ਹੋਰ ਵਾਰਤਾ ਕਹੋ, ਕਿਉਂਕਿ ਕਾਨਾ ਦੀ ਕਥਾ ਮਨ ਨੂੰ ਅਤ ਰੋਚਕ ਲੱਗਦੀ ਹੈ। ਤੋ ਹਸ ਬਾਤ ਕਹੀ ਮੁਸਕਾਏ, ਪਹਿਲੈ ਨਿਪ ਤਾਹੇ ਪ੍ਰਣਾਮ ਜੋ ਕੀਜੈ। ਇਸ ਲਈ ਵਿਚਾਰ ਪੂਰਵਕ ਕਹੋ, ਜਿਸ ਕਰਕੇ ਫਿਰ ਸਾਡਾ ਜਿਉਣਾ ਸਫਲ ਮਨੋਰਥ ਹੋ ਸਕੇ। ਬ੍ਰਾਹਮਣ ਇਸਤਰੀਆਂ ਨੇ ਹੱਸ ਕੇ ਗੱਲ ਕਹੀ ਕਿ ਪਹਿਲਾਂ ਉਸ ਰਾਜੇ ਨੂੰ ਪ੍ਰਣਾਮ ਕਰੋ। ਤੋ ਭਗਵਾਨ ਕਥਾ ਅਤ ਰੋਚਨ, ਦੈ ਚਿਤ ਪੈ ਹਮ ਤੇ ਸੁਨ ਲੀਜੈ। ਤਦ ਭਗਵਾਨ ਦੀ ਅਤ ਰੋਚਕ ਕਥਾ ਨੂੰ ਚਿੱਤ ਦੇ ਕੇ ਸਾਡੇ ਪਾਸੋਂ ਸੁਣ ਲੈਣਾ। ਸਾਲਣ ਉਹ ਅਖਣੀ ਬਿਰੀਆ, ਜੁਜ ਤਾਹਰੀ ਔਰ ਪੁਲਾਵ ਕਣੇ। ਸਾਲਣ ਤਰੀਦਾਰ ਮਾਸ, ਯਖਣੀ ਭੁੱਜਿਆ ਹੋਇਆ ਮਾਸ, ਦੁੰਬੇ ਦੀ ਚਕਲੀ ਦਾ ਭੁੱਜਿਆ ਹੋਇਆ ਮਾਸ, ਤਾਹਰੀ ਮਾਸ ਦੀ ਗਾੜ੍ਹੀ ਤਰੀ ਅਤੇ ਬਹੁਤ ਪੁਲਾਓ। ਨੁਗਦੀ ਅਰ ਸੇਵਕੀਆ ਚਿਰਵੇ, ਲਡੂਆ ਅਰ ਸੂਤ ਭਲੇ ਜੋ ਬਨੇ। ਨੁਗਦੀ ਸੇਵੀਆਂ, ਚਿੜਵੇ ਲੱਡੂ ਅਤੇ ਬਹੁਤ ਸੋਹਣੇ ਬਣੇ ਹੋਏ ਖੁਰਮੇ। ਪੁਨ ਖੀਰ ਦਹੀ ਅਰ ਦੂਧ ਕੇ ਸਾਥ ਬਰੇ ਬਹੁ ਔਰ ਨ ਜਾਤ ਗਣੇ। ਫਿਰ ਖੀਰ, ਦਹੀਂ ਅਤੇ ਦੁੱਧ ਨਾਲ ਬਣੇ ਕਈ ਤਰ੍ਹਾਂ ਦੇ ਪਕੌੜੇ ਜੋ ਗਿਣੇ ਨਹੀਂ ਜਾ ਸਕਦੇ। ਇਹ ਖਾਏ ਚਲਿਓ ਭਗਵਾਨ ਗ੍ਰਹਿ, ਕਹੋ ਸਿਆਮ ਕਬੀਸੁਰ ਭਾਵ ਭਨੇ। ਕਵੀ ਸਿਆਮ ਕਹਿੰਦੇ ਹਨ, ਬ੍ਰਾਹਮਣਾਂ ਦੇ ਲਿਆਂਦੇ ਹੋਏ ਇਹ ਸਾਰੇ ਪਦਾਰਥ ਖਾ ਕੇ ਭਗਵਾਨ ਕ੍ਰਿਸ਼ਨ ਆਪਣੇ ਘਰ ਨੂੰ ਚੱਲ ਪਏ ਹਨ ਅਤੇ ਰਸਤੇ ਵਿੱਚ ਬ੍ਰਾਹਮਣਾਂ ਦੇ ਪ੍ਰੇਮ ਦਾ ਵਰਣਨ ਕਰਦੇ ਜਾਂਦੇ ਹਨ। ਗਾਵਤ ਗੀਤ ਚਲੇ ਗ੍ਰਹਿ ਕੋ, ਗਰੜ ਧਵਜ ਜੀ ਮੈਂ ਆਨੰਦ ਪੈ ਕੈ। ਸ਼੍ਰੀ ਕ੍ਰਿਸ਼ਨ ਚਿੱਤ ਵਿੱਚ ਆਨੰਦ ਨੂੰ ਪ੍ਰਾਪਤ ਕਰਕੇ ਗੀਤ ਗਾਉਂਦੇ ਹੋਏ ਘਰ ਨੂੰ ਚੱਲ ਪਏ ਹਨ। ਸੋਭਤ ਸਿਆਮ ਕੇ ਸੰਗ ਹਲੀ, ਘਨ ਸਿਆਮ ਔ ਸੇਤ ਚਲਿਓ ਉਨਸੈ ਕੈ। ਸ਼੍ਰੀ ਕ੍ਰਿਸ਼ਨ ਨਾਲ ਬਲਰਾਮ ਇੰਜ ਸੁਸ਼ੋਭਿਤ ਹੈ ਜਿਵੇਂ ਕਾਲਾ ਅਤੇ ਚਿੱਟਾ ਬੱਦਲ ਉਤਸ਼ਾਹ ਪੂਰਵਕ ਚੱਲ ਰਹੇ ਹਨ। ਕਾਨੈ ਤਬੈ ਹਸ ਕੈ ਮੁਰਲੀ ਸੋ ਬਜਾਏ, ਉਠਿਓ ਆਪਣੇ ਘਰ ਲੈ ਕੈ। ਕਾਨਾ ਉਸ ਵੇਲੇ ਹੱਸ ਕੇ ਆਪਣੇ ਹੱਥ ਵਿੱਚ ਮੁਰਲੀ ਲੈ ਕੇ ਵਜਾਉਣ ਲੱਗ ਪਿਆ।
ਠਾਂਡ ਭਈ ਜਮਨਾ ਸੁਨ ਕੈ, ਧੁਨ ਪੌਨ ਰਹਿਓ ਸੁਨ ਕੈ ਉਰਜੈ ਕੈ। ਜਿਸ ਦੀ ਧੁਨ ਸੁਣ ਕੇ ਜਮਨਾ ਦਾ ਵਗਦਾ ਜਲ ਰੁਕ ਗਿਆ ਅਤੇ ਪੌਣ ਵੀ ਸੁਣ ਕੇ ਉਲਝੀ ਰਹਿ ਗਈ, ਅਰਥਾਤ ਮੋਹਿਤ ਹੋ ਕੇ ਰੁਕ ਗਈ। ਰਾਮ ਕਲੀ ਅਰ ਸੋਰਠ ਸਾਰੰਗ, ਮਾਲਸਰੀ ਅਰ ਬਾਜਤ ਗੌਰੀ। ਸ਼੍ਰੀ ਕ੍ਰਿਸ਼ਨ ਦੀ ਬੰਸਰੀ ਵਿੱਚ ਰਾਮਕਲੀ, ਸੋਰਠ, ਸਾਰੰਗ ਅਤੇ ਮਾਲਸਰੀ ਅਤੇ ਗੌੜੀ ਰਾਗ ਵੱਜਦੇ ਹਨ। ਜੈਤਸਰੀ ਅਰ ਗੋਂਡ ਮਲ੍ਹਾਰ ਬਿਲਾਵਲ ਰਾਗ ਬਸੈ ਸੁਭ ਠੌਰੀ। ਜੈਤਸਰੀ, ਗੋਂਡ, ਮਲਹਾਰ ਅਤੇ ਬਿਲਾਵਲ ਰਾਗ ਉਸ ਸ਼ੁਭ ਬੰਸਰੀ ਵਿੱਚ ਵਸ ਰਹੇ ਹਨ। ਮਾਨਸ ਕੀ ਕਹਿ ਹੈ ਗਣਤੀ, ਸੁਨ ਹੋਤ ਸੁਰੀ ਅਸੁਰੀ ਧੁਨ ਬੌਰੀ। ਮਨੁੱਖ ਦੀ ਤਾਂ ਕੀ ਗਿਣਤੀ, ਬੰਸਰੀ ਦੀ ਧੁਨ ਸੁਣ ਕੇ ਦੇਵਤਿਆਂ ਅਤੇ ਦੈਂਤਾਂ ਦੀਆਂ ਇਸਤਰੀਆਂ ਬੋਰੀਆਂ ਹੋ ਗਈਆਂ ਹਨ। ਸੋ ਸੁਨ ਕੈ ਧੁਨ ਸੋਨਣ ਮੈਂ, ਤਰੁਣੀ ਹਰਣੀ ਜਿਮ ਆਵਤ ਦੌਰੀ। ਇਸ ਤਰ੍ਹਾਂ ਬੰਸਰੀ ਦੀ ਧੁਨ ਨੂੰ ਕੰਨਾਂ ਨਾਲ ਸੁਣ ਕੇ ਬ੍ਰਜ ਭੂਮੀ ਦੀਆਂ ਮੁਟਿਆਰਾਂ ਇਉਂ ਭੱਜੀਆਂ ਆ ਰਹੀਆਂ ਸਨ, ਜਿਉਂ ਖੰਡਾ ਹੇੜੇ ਦੀ ਧੁਨ ਨੂੰ ਸੁਣ ਕੇ ਹਿਰਨੀ ਦੌੜੀ ਚਲੀ ਆਉਂਦੀ ਹੈ। ਕਬਿਤ ਬਾਜਤ ਬਸੰਤ ਅਰ ਭੈਰਵ ਹਿੰਡੋਲ ਰਾਗ, ਬਾਜਤ ਹੈ ਲਲਤਾ ਕੇ ਸਾਥ ਹੋਵੈ ਧਨਾਸਰੀ। ਸ਼੍ਰੀ ਕ੍ਰਿਸ਼ਨ ਦੀ ਬੰਸਰੀ ਵਿੱਚ ਬਸੰਤ, ਭੈਰੋ ਅਤੇ ਹਿੰਡੋਲ ਰਾਗ ਵੱਜਦੇ ਹਨ। ਲਲਤਾ ਰਾਗ ਦੇ ਨਾਲ ਧਨਾਸਰੀ ਰਾਗ ਮਿਲ ਕੇ ਵੱਜਦਾ ਹੈ। ਮਾਲਵਾ ਕਲਿਆਣ ਅਰ ਮਾਲਕੌਸ ਮਾਰੂ ਰਾਗ, ਬਨ ਮੈਂ ਬਜਾਵੈ ਕਾਨਾ ਮੰਗਲ ਨਿਵਾਸਰੀ। ਮਾਲਵਾ, ਕਲਿਆਣ, ਮਾਲਕੌਂਸ ਅਤੇ ਮਾਰੂ ਰਾਗ ਨੂੰ ਆਨੰਦ ਦਾ ਨਿਵਾਸ ਘਰ ਸ਼੍ਰੀ ਕ੍ਰਿਸ਼ਨ ਬਨ ਵਿੱਚ ਵਜਾ ਰਿਹਾ ਹੈ। ਸੁਰੀ ਅਰ ਅਸੁਰੀ ਔ ਪਨੰਗੀ ਤੇ ਹੁਤੀ ਤਹਾਂ, ਧੁਨ ਕੈ ਸੁਨਤ ਪੈ ਨਾ ਰਹੀ ਸੁਧ ਜਾਸ ਰੀ। ਉੱਥੇ ਜੋ ਦੇਵ ਇਸਤਰੀਆਂ, ਦੈਂਤ ਇਸਤਰੀਆਂ ਅਤੇ ਨਾਗ ਇਸਤਰੀਆਂ ਮੌਜੂਦ ਸਨ, ਉਹਨਾਂ ਨੂੰ ਬੰਸਰੀ ਦੀ ਧੁਨ ਸੁਣਨ ਨਾਲ ਸੁਰਤ ਨਾ ਰਹੀ। ਕਹੈ ਇਉ ਦਾਸਰੀ ਸੋ ਐਸੀ ਬਾਜੀ ਬਾਸੁਰੀ, ਸੋ ਮੇਰੇ ਜਾਣੇ ਯਾ ਮੈਂ ਸਭ ਰਾਗ ਕੋ ਨਿਵਾਸ ਰੀ। ਹੇ ਸਖੀ, ਦਾਸ ਇਉਂ ਕਹਿੰਦਾ ਹੈ ਕਿ ਬੰਸਰੀ ਇਸ ਤਰ੍ਹਾਂ ਵੱਜਦੀ ਹੈ ਕਿ ਮੇਰੇ ਵਿਚਾਰ ਅਨੁਸਾਰ ਇਸ ਵਿੱਚ ਸਾਰੇ ਹੀ ਰਾਗਾਂ ਦਾ ਨਿਵਾਸ ਹੈ। ਕਰੁਣਾ ਨਿਧਾਨ ਵੇਦ ਕਹਿਤ ਬਖਿਆਨ, ਯਾ ਕੀ ਬੀਚ ਤੀਨ ਲੋਕ ਫੈਲ ਰਹੀ ਹੈ ਸੋ ਬਾਸਰੀ। ਜਿਸ ਕਿਰਪਾ ਦੇ ਸਮੁੰਦਰ ਦੀ ਮਹਾਨਤਾ ਦਾ ਬਖਿਆਨ ਵੇਦ ਕਰ ਰਹੇ ਹਨ ਅਤੇ ਜਿਸ ਦੀ ਸੁਗੰਧ ਤਿੰਨ ਲੋਕਾਂ ਵਿੱਚ ਪਸਰ ਰਹੀ ਹੈ।
ਦੇਵਨ ਕੀ ਕੰਨਿਆ ਤਾ ਕੀ ਸੁਨ ਸੁਨ ਸ੍ਰੋਣਨ ਮੈਂ ਧਾਈ ਧਾਈ ਆਵੈ, ਤਜ ਕੈ ਸਵਰਗ ਬਾਸ ਰੀ। ਉਸ ਦੀ ਬੰਸਰੀ ਦੀ ਧੁਨ ਕੰਨਾਂ ਨਾਲ ਸੁਣ ਕੇ ਦੇਵਤਿਆਂ ਦੀਆਂ ਲੜਕੀਆਂ ਸਵਰਗ ਦਾ ਵਸਣਾ ਛੱਡ ਕੇ ਬ੍ਰਜ ਭੂਮੀ ਵਿੱਚ ਰਹਿਣ ਲਈ ਭੱਜਦੀਆਂ ਹੋਈਆਂ ਆ ਰਹੀਆਂ ਹਨ। ਵੈ ਕਰ ਪ੍ਰਸੰਨਿ ਰੂਪ ਰਾਗ ਕੋ ਨਿਹਾਰ ਕਹਿਓ, ਰਚਿਓ ਹੈ ਵਿਧਾਤਾ ਇਹ ਰਾਗਨ ਕੋ ਬਾਸਰੀ। ਕਾਨ੍ਹਾ ਦੇ ਰੂਪ ਅਤੇ ਰਾਗ ਨੂੰ ਵੇਖ ਕੇ ਅਤੇ ਪ੍ਰਸੰਨ ਹੋ ਕੇ ਕਹਿੰਦੀਆਂ ਹਨ ਕਿ ਵਿਧਾਤਾ ਨੇ ਇਸ ਨੂੰ ਰਾਗਾ ਦੇ ਘਰ ਵਜੋਂ ਰਚਿਆ ਹੈ। ਰੀਝੇ ਸਭ ਗਨ ਉਡਗਨ ਭੇ ਮਗਨ ਜਬ ਬਨ ਉਪਬਨ ਮੈਂ ਬਜਾਈ ਕਾਨੈ ਬਾਂਸੁਰੀ। ਜਦੋਂ ਕਾਨ੍ਹਾ ਨੇ ਬਨਾਂ ਅਤੇ ਬਗੀਚਿਆਂ ਵਿੱਚ ਬੰਸਰੀ ਵਜਾਈ ਤਾਂ ਸਾਰੇ ਗਣ ਰੀਝ ਗਏ, ਤਾਰੇ ਮਸਤ ਹੋ ਗਏ। ਸਵਈਆ ਕਾਨੈ ਬਜਾਵਤ ਹੈ ਮੁਰਲੀ, ਅਤ ਆਨੰਦ ਕੈ ਮਨ ਡੇਰਨ ਆਏ। ਕਾਨ੍ਹਾ ਬੰਸਰੀ ਵਜਾਉਂਦਾ ਹੋਇਆ ਹੋਰਨਾਂ ਨਾਲ ਆਨੰਦ ਪੂਰਵਕ ਡੇਰਿਆਂ ਤੇ ਪਰਤ ਆਇਆ ਹੈ। ਤਾਲ ਬਜਾਵਤ ਕੂਦਤ ਆਵਤ, ਗੋਪ ਸਭੋ ਮਿਲ ਮੰਗਲ ਗਾਏ। ਸਾਰੇ ਗਵਾਲੇ ਮਿਲ ਕੇ ਤਾੜੀਆਂ ਵਜਾਉਂਦੇ ਹੋਏ, ਨੱਚਦੇ ਟੱਪਦੇ, ਮੰਗਲਮਈ ਗੀਤ ਗਾਉਂਦੇ ਹੋਏ ਆ ਰਹੇ ਹਨ। ਆਪਨ ਹੋਇ ਧਨਠੀ ਭਗਵਾਨ, ਤਿਨੋ ਪਹਿ ਤੇ ਬਹੁ ਨਾਚ ਨਚਾਏ। ਸ਼੍ਰੀ ਕ੍ਰਿਸ਼ਨ ਆਪ ਉਹਨਾਂ ਨੂੰ ਪ੍ਰੇਰ ਕੇ ਕਈ ਤਰ੍ਹਾਂ ਦੇ ਨਾਚ ਨਚਵਾ ਰਿਹਾ ਹੈ। ਰੈਣ ਪਰੀ ਤਬ ਆਪਣ ਆਪਣ ਸੋਇ ਰਹੇ ਗ੍ਰਹਿ ਆਨੰਦ ਪਾਏ। ਰਾਤ ਪੈਣ ਤੇ ਸਾਰੇ ਆਪਣੇ ਆਪਣੇ ਘਰਾਂ ਵਿੱਚ ਆਨੰਦ ਸਹਿਤ ਸੋ ਰਹੇ ਹਨ। ਇਤ ਸ਼੍ਰੀ ਦਸਮ ਸਿਕੰਥੇ ਬਚਿੱਤਰ ਨਾਟਕ ਗ੍ਰੰਥੇ ਕ੍ਰਿਸ਼ਨਾਵਤਾਰੇ ਵਿਪਨ ਕੀ ਤ੍ਰਿਯਨ ਕੋ ਚਿਤ ਹਰ ਭੋਜਨ ਲੈ ਉਧਾਰ ਕਰਬੋ ਵਰਣੰ। ਇੱਥੇ ਸ਼੍ਰੀ ਦਸਮ ਸਕੰਧ ਬਚਿੱਤਰ ਨਾਟਕ ਗ੍ਰੰਥ ਦੇ ਕ੍ਰਿਸ਼ਨਾ ਅਵਤਾਰ ਦੇ ਬ੍ਰਾਹਮਣਾਂ ਦੀਆਂ ਇਸਤਰੀਆਂ ਦੇ ਚਿੱਤ ਨੂੰ ਹਰਨ ਅਤੇ ਭੋਜਨ ਲਿਆਉਣ ਅਤੇ ਉਧਾਰ ਕਰਨ ਦੇ ਪ੍ਰਸੰਗ ਦੀ ਸਮਾਪਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।